ਚਲਾ ਹੋ ਗਏ ਹੋ ਗਏ ਇਹ ਡਰੇ ਹੋਏ ਨੇ ਉੱਪਰੋਂ ਕਿਹਨੇ ਡਰਾਏ ਨੇ ਰੱਬ ਜਾਣਦਾ ਉਹਨੇ ਤਾਂ ਸਾਫ਼ ਹੀ ਜਵਾਬ ਦਿੱਤਾ ਕਿ ਜੀ ਪਰਿਵਾਰ ਤੇ ਵਕੀਲ ਤੋਂ ਬਿਨਾਂ ਅਸੀਂ ਕਿਸੇ ਨੂੰ ਮਿਲਣ ਨਹੀਂ ਦੇਣਾ ਚਾਦ ਕੇ ਮੈਂ 50 ਸਾਲ ਦੀ وکਾਲਤ ਬਾਧੀ ਕਹਿੰਦਾ ਇਹ ਇਸ ਤਰ੍ਹਾਂ ਦਾ ਕੋਈ ਕਾਨੂੰਨ ਨਹੀਂ ਕਿ ਜਿਹਦੇ ਚ ਮੁਲਾਕਾਤ ਬੰਦ ਹੋ ਜਾਈ ਹਾਂ ਮੁਲਾਕਾਤ ਦਾ ਸਮਾਂ ਦੱਸ ਸਕਦੇ ਆ ਸਾਨੂੰ ਕਿ ਕਿੰਨੇ ਤੋਂ ਕਿੰਨੇ ਤੱਕ ਦਾ ਮੁਲਾਕਾਤ ਦਾ ਸਮਾਂ ਜੇ ਕਿਹੜਾ ਦਿਨ ਹੈ ਕਿਹੜਾ ਦਿਨ ਹੈ ਪਰ ਐਸ ਥੋਖ ਕੇ ਕਿ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਗਈ ਇਹ ਬਿਲਕੁਲ ਗਲਤ ਕੀਤਾ ਇਹਨਾਂ ਨੇ ਸਾਰਾ ਸਾਰੀ ਕਾਰੀ ਐਮਰਜੈਂਸੀ ਦੁਬਾਰਾ ਯਾਦ ਕਰਾਤੀ ਮਨਜੂਦਾ ਸਰਕਾਰ ਦੇ ਇੰਦਰਾ ਗਾਂਧੀ ਦੀ ਰੂਹ ਆ ਗਈ ਮੈਨੂੰ ਤਾਂ ਲੱਗਦਾ ਇਹ ਜਿਵੇਂ ਲੱਗੇ ਹੋਏ ਆ ਕੁਛਲਣ ਤੇ ਐਵੇਂ ਹੀ ਹੋਊਗਾ ਨਾਲ ਹਰਸੀਮਰ ਤੋਂ ਬਾਦਲ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਵੀ ਮੁਲਾਕਾਤ ਨਹੀਂ ਉਹ ਤਾਂ ਪਰਿਵਾਰਕ ਮੈਂਬਰ ਨਹੀਂ ਉਹ ਇਹ ਹੁਣ ਮੁੱਕਰ ਦਿਆ ਕਹਿੰਦੇ ਆਈ ਨਹੀਂ ਤੁਸੀਂ ਦੱਸੋ ਕੀ ਕਰ ਲੋਗੇ ਕੀ ਕਰੋਗੇ ਤੁਸੀਂ ਮਰਹ ਦੇ ਮੁੱਕਰੇ ਦਾ ਕੀ ਹੁੰਦਾ ਜੀ ਉਹ ਤਾਂ ਕਈ ਵਾਰ ਕਹਿ ਚੁੱਕੇ ਨੇ ਇਹ ਮਨਜ਼ੂਰੀ ਮੰਗੇ ਹਟੇ ਦਿੱਤੀ ਨਹੀਂ ਕਿਸੇ ਦਿੱਤੀ ਨਹੀਂ ਦਿੱਤੀ ਨਹੀਂ ਕੀ ਲੱਗਦਾ ਡਾਕਟਰ ਸਾਹਿਬ ਤੁਸੀਂ ਮਿਲ ਕੇ ਆਏ ਹੋ ਕੀ ਕਹਿੰਦੇ ਜੀ ਸੁਪਰੀਡੈਂਟ ਕਾਫੀ ਲੰਬੀ ਗੱਲਬਾਤ ਹੋਈ ਆ ਜੀ ਦੇਖੋ ਗੱਲ ਇਹ ਹੈ ਕਿ ਤੁਸੀਂ ਅਫਸਰ ਸਾਹਿਬ ਬਾਨਾਂ ਦੇ ਚਿਹਰੇ ਦੇਖ ਲਓ ਜਦੋਂ ਸੰਤੁਸ਼ਟੀ ਜਨਕ ਈਗਲੀ ਕੋਈ ਤੁਹਾਨੂੰ ਜਵਾਬ ਅਫਸਰ ਦਾ ਦੇ ਪਾਇਆ ਤੇ ਜਿਹੜੀ ਗਰੇਵਾਲ ਸਾਹਿਬ ਨੇ ਗੱਲ ਕਹੀ ਹੈ ਉਹੀ ਗੱਲ ਹੁੰਦੀ ਅਸੀਂ ਤੇ ਕਹੇ ਵੀ ਸਾਨੂੰ ਫੜ ਕੇ ਅੰਦਰ ਦੇ ਦਿਓ ਨਾਲੇ ਤੁਹਾਡਾ ਮੁੱਖ ਮੰਤਰੀ ਖੁਸ਼ ਹੋ ਜੂਗਾ ਉਹਨੂੰ ਕੋਈ ਫੜ ਕੇ ਦਿੱਤੇ ਨਾਲੇ ਅਸੀਂ ਅੰਦਰ ਮੁਲਾਕਾਤ ਕਰ ਲਾਂ ਇਹੀ ਆਪਸ਼ਨ ਲੈ ਲਓ ਇਹ بڑا ਅਨਮਨੁੱਖੀ ਕੰਮ ਹੈ ਦੇਖੋ ਇੱਕ ਮਨੁੱਖੀ ਅਧਿਕਾਰ ਹੈ ਜਿਹੜਾ ਤੁਹਾਡਾ ਫੰਡਮੈਂਟਲ ਰਾਈਟ ਹੈ ਅਸੀਂ ਅੱਜ ਮੀਡੀਆ ਦੇ ਸਾਹਮਣੇ ਬੜਾ ਸਪਸ਼ਟ ਕੀਤਾ ਵੀ ਸਾਨੂੰ ਕੋਈ ਵੀਆਪੀ ਟ੍ਰੀਟਮੈਂਟ ਕੁਝ ਨਹੀਂ ਚਾਹੀਦਾ ਤੁਹਾਡੇ ਸਾਹਮਣੇ ਸਪਸ਼ਟ ਕੀਤਾ ਵੀ ਦਸਕਤ ਕਰਾਓ ਸਾਡੇ ਰਜਿਸਟਰ ਤੇ ਜਵੇਂ ਆਮ ਮਨੁੱਖ ਅਸੀਂ ਕਰਦਾ ਜਿੱਤੇ ਖੜੇ ਕਰਕੇ ਕਰਾਉਣੀ ਹੈ ਬਾਅਦ ਡਾਕੀ ਤੇ ਸਭ ਕਰਾ ਦੇਵਾਂ ਤੇ ਜੇ ਤੁਸੀਂ ਨਹੀਂ ਕਰਾਉਂਦੇ ਅੱਜ ਤੇ ਪਹਿਲਾਂ ਪਰਿਵਾਰਾਂ ਨੂੰ ਮੁਲਕਤ ਨਹੀਂ ਹੋਣ ਦਿੰਦੇ ਇਹਦਾ ਮਤਲਬ ਕੀ ਹੈ ਕਿ ਤੁਸੀਂ ਬੰਦੇ ਨੂੰ ਅੰਦਰ ਰੱਖ ਕੇ ਇਹਨਾਂ ਅਨਮਨੁੱਖੀ ਕੰਮ ਕਰ ਰਹੇ ਹੋ ਤੁਸੀਂ ਪਾਰਟੀ ਨੂੰ ਡਰਾਉਣਾ ਚਾਹੁੰਦੇ ਅਸੀਂ ਇਹਨਾਂ ਨੂੰ ਕਹਿੰਦੇ ਵੀ ਜਿੰਨਾ ਮਰਜ਼ੀ ਟਿੱਲ ਲਾ ਲਓ ਇਹ ਪਾਰਟੀ ਦਾ ਇਦਾਂ ਕਦੇ ਕਰੇ ਤੇ ਨਾ ਇਦਾਂ ਮੀਡੀਆ ਨੂੰ ਕਵਰੇਜ ਤੋਂ ਵੀ ਉੱਕਾ ਜਾ ਰਿਹਾ ਜਦੋਂ ਵੀ ਪੇਸ਼ੀ ਹੁੰਦੀ ਆ ਵਿਕਰਮ ਜਿਠਿਆ ਦੀ ਕੀ ਲੱਗਦਾ ਕਿਉਂ ਕੈਮਰੇ ਦੇ ਮੁਰੇ ਲਿਆਣਾ ਨਹੀਂ ਜਾਂਦੀ ਰਿਕਮੀ ਦੇਖੋ ਜਦੋਂ ਜਵਾਬ ਕੋਈ ਨਹੀਂ ਹੁੰਦਾ ਹੁਣ ਡਰ ਹੀ ਜਾਂਦੇ ਜੀ ਮੁੱਛਾਂ ਨੂੰ ਵੱਟ ਦਿੰਦਾ ਅਦਾਲਤ 'ਚ ਪਹਿਲੀ ਵਾਰੀ ਹੋਣਾ ਐ ਐਡਾ ਵੱਡਾ ਕੇਸ ਬਣਾਇਆ ਨਾ ਉਹਨਾਂ ਚੋਂ ਕਿਤੇ ਹਜ਼ਾਰ ਏਕੜ ਜ਼ਮੀਨ ਲੱਭੀ ਨਾ ਕਿਤੇ ਵਿਦੇਸ਼ੀ ਕੰਪਨੀ ਲੱਭੀ ਨਾ ਕਿਤੇ ਬਾਕੀ ਜਿਹੜਾ ਝੂਠ ਮਾਰਿਆ ਹੁਣ ਅਖੀਰ ਤੇ ਕਹਿੰਦੇ ਜੀ ਨੁਕਸਕੀ ਨਿਕਲਿਆ ਵੀ ਮੁੱਛਾਂ ਨੂੰ ਵਟ ਦਿੰਦਾ ਪੱਟਾਂ ਨੂੰ ਖਾਪੇ ਮਾਰਦਾ ਤੁਹਾਡੇ ਦੇ ਵੀ ਵਰ ਜਾਗਾ ਤੂੰ ਵੀ ਵਟ ਦੇ ਰਿਹਾ ਆ ਆ ਆ ਹੁਣ ਸਾਨੂੰ ਜਾਣਦੇ ਹੋ ਅਸੀਂ ਉਹਨੂੰ ਕਹੀਏ ਵੀ ਭਾਈ ਨਾ ਵਟ ਦੇ ਵਿਚਾਰ ਜਾਣਦੇ ਤੇ ਡਰਦੇ ਆ ਹੁਣ ਕੋਈ ਜਾ ਕੇ ਫੇਰ ਸਮਝਾਣ ਵੀ ਨਹੀਂ ਜਾਣ ਦਿੰਦੇ ਵੀ ਸਾਨੂੰ ਜਾਣਦੇ ਹੋ ਅਸੀਂ ਉਹਨੂੰ ਕਹੀਏ ਵੀ ਸਾਰੀ ਸਾਰੀ ਪੁਰਤ ਡਰੀ ਫਿਰਦੀ ਸਾਰੀ ਸਰਕਾਰ ਡਰੀ ਫਿਰਦੀ ਵੀ ਤੂੰ ਯਾਰ ਚਾਰ ਦਿਨ ਮੁੱਛਾਂ ਨੂੰ ਵਟ ਨਾ ਦੇ ਪਰ ਹੁਣ ਅੰਦਰ ਹੀ ਨਹੀਂ ਜਾਣਦੇ ਹੋ ਕਿ ਫੇਰ ਅਸੀਂ ਕੀ ਕਰੀਏ ਇਫ ਆ ਆ ਨੂੰ ਸਿੰਟਕਲੇਆ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਵੀ ਮੁਚ ਨੂੰ ਵੱਟ ਦਿੰਦਾ ਤਾਂ ਚਲੋ ਅਸੀਂ ਸਮਝਾ ਦਿੰਨੇ ਆ ਤਿੰਨ ਬੰਦੇ ਅਸੀਂ ਉਸ ਤੋਂ ਵੱਡੇ ਆ ਤੇ ਅਸੀਂ ਜਾ ਕੇ ਸਮਝਾ ਦਿੰਨੇ ਆ ਕਿ ਐਵੇਂ ਸਰਕਾਰ ਡਰਦੀ ਐ ਮੁਚ ਤੋਂ ਕਿ ਤੂੰ ਯਾਰ ਜਾਣਦੇ ਹੁਣ ਅੰਦਰ ਵੀ ਨਹੀਂ ਜਾਣਦੇ ਪਹਿਲਾਂ ਕੀ ਹੋਇਆ ਜੀ ਹੁਣ ਦੇਖਦੇ ਹਾਂ ਕਾਨੂੰਨੀ ਸਲਾਹ ਕਰਦੇ ਹੋ ਵਕੀਲਾਂ ਨਾਲ ਜਾ ਕੇ ਕੋਈ ਮਿਲਣਾ ਇਹਨਾਂ ਦੀ ਤਾਂ ਨਾ ਐ ਕੋਰੀ ਇਹਨਾਂ ਦੀ ਕੋਰੀ ਚਲੋ ਹੋ ਗਈ ਗੱਲ ਸਾਰਿਆਂ ਨੇ ਆਹੀ ਗੱਲ ਲਾਸਟ ਕੀ ਉਹਨਾਂ ਨੇ ਫੈਸਲਾ ਕੀਤਾ ਮੈਂ ਫੈਸਲਾ ਤਾਂ ਉਹਨਾਂ ਨੇ ਬਹਾਨਾ ਬਣਾ ਲਿਆ ਜਿਵੇਂ ਸਾਡਾ ਕਾਨੂੰਨ ਜੇਲ੍ਹ ਮੈਨੂੰ ਕਹਿੰਦਾ ਵੀ ਕੱਲੇ ਰਿਸ਼ਤੇਦਾਰਾਂ ਉੱਤੇ ਵਕੀਲਾਂ ਨੂੰ ਮਿਲਣ ਦੇਣਾ ਇੱਕ ਬਹਾਨਾ ਬਣਾ ਲਿਆ ਕੋਈ ਬਹਾਨਾ ਕੋਈ ਕਾਨੂੰਨ ਨਹੀਂ ਕੁਛ ਨਹੀਂ ਅਸੀਂ ਇਸੇ ਰਾਜ ਦੇ ਵਿੱਚ ਬਿਕਰਮ ਨੂੰ ਇੱਥੇ ਪਟਿਆਲੇ ਜੇਲ੍ਹ ਤੇ ਅਸੀਂ ਮਿਲ ਕੇ ਜਾਂਦੇ ਰਿਹਾ ਦੋ ਦੋ ਵਾਰ ਮਿਲ ਕੇ ਗਿਆ ਜੇਲ੍ਹ ਦੇ ਵਿੱਚ ਕੋਈ ਕਦੇ ਪ੍ਰੋਬਲਮ ਨਹੀਂ ਸੀ ਇਹ ਹੁਣ ਇਹਨਾਂ ਨੇ ਕਿਉਂਕਿ ਸਰਕਾਰ ਦਾ ਹੀ ਹੁਕਮ ਹੈ ਇਹਨਾਂ ਦੇ ਵਿਚਾਰਿਆਂ ਤੋਂ ਕੋ ਅੱਗੇ ਕੀ ਸਟੈਪਸ ਹੋਗੇ ਅੱਗੇ ਸਟੈਪ ਅਸੀਂ ਰਹਿ ਕਰਾਂਗੇ ਪਾਰਟੀ ਦੇ ਵਿੱਚ ਜੋ ਕੋਈ ਕਾਨੂੰਨੀ ਲੜਾਈ ਲੜੀਦੀ ਹੋਈ ਉਹ ਲੜ ਕੇ ਜਿਹੜੇ ਹਿਸਾਬ ਨਾਲ ਵੀ ਕੋਈ ਕਾਨੂੰਨ ਦੇ ਲਿਹਾਜ਼ ਨਾਲ ਜੋ ਲੜਾਈ ਲੜ ਕੇ ਅਸੀਂ ਆਪਦੀ ਪੂਰੀ ਚਾਰਾ ਜੋ ਕਰਾਂਗੇ ਹਾਂ ਜਿਸ ਤਰ੍ਹਾਂ ਕਹਿੰਦੇ ਸੁਖਬੀਰ ਬਾਦਲ ਤੇ ਹਰਕਿਮਤ ਕੋਲ ਬਾਦਲ ਨੂੰ ਵੀ ਮਿਲਾਂ ਕਰਤ ਨੇ ਦੇਖੋ ਉਹ ਐਡੇ ਛੋਟੀਆਂ ਹਸਤੀਆਂ ਨਹੀਂ ਹੈਗੀਆਂ ਇੱਥੇ ਆਉਣ ਗੇਟ ਤੋਂ ਮੁੜ ਜਾਣ ਕਿ ਦੀ ਬੇਇੱਜ਼ਤੀ ਵਾਲਾ ਕੰਮ ਹੈ ਉਹ ਮੰਗਦੇ ਮਨਜ਼ੂਰੀ ਵੀ ਸਾਨੂੰ ਮਨਜ਼ੂਰੀ ਮਿਲ ਜੇ ਅੱਗੇ ਦਿੰਦੇ ਰਹੇ ਆ ਉੱਥੇ ਅਲਾਉ ਕਰਦੇ ਰਹੇ ਆ ਜੇ ਉਹ ਕਰ ਦੇਣਗੇ ਤਾਂ ਆਉਣਗੇ ਹੁਣ ਇੱਥੇ ਆ ਕੇ ਗੇਟ ਤੋਂ ਫੇਰ ਮੋੜ ਦੇਣ ਫੇਰ ਬੁਰਾ ਜੈਡ ਸਕਿਉਰਟੀ ਉਹਨਾਂ ਦੀ ਸਾਰੇ ਹਾਲਾਤ ਦੇ ਵਿੱਚ ਕਿ ਖਰਾਬ ਹੁੰਦੇ ਜਿੱਤ ਹਾਂ ਬਾਕੀ ਉਹਨਾਂ ਦੇ ਉਹਨਾਂ ਦਾ ਸਾਰਾ ਰੁਕੂਆ ਕੰਮ ਇਹ ਤਾਂ ਕਹਿੰਦੇ ਵੀ ਸਾਡੇ ਕੋਲੇ ਆਏ ਨਹੀਂ ਪਰ ਇਹ ਤਾਂ ਵਿਚਾਰੇ ਉਹ ਰਿਟਾਈਟਾਈ ਬੋਡੀ ਬੋਲਦੇ ਆ ਨਾ ਜਦੋਂ ਆ ਗਏ ਫਿਰ ਦੂਜੇ ਰੋਡਪੋਰ ਪਹਿਣਗੇ ਠੀਕ ਹੈ ਜੀ